ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਇੱਕ ਧੜੇ ਨੇ ਆਪਣੀ ਵੱਖਰੀ ਪਾਰਟੀ ਬਣਾਈ, ਜਿਸ ਦੀ ਅਗਵਾਈ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ। ਅੱਜ ਤੱਕ ਉਸ ਧੜੇ ਨੇ ਬੇਸ਼ੱਕ ਇਹ ਗੱਲ, ਇਹ ਬਿਆਨਬਾਜ਼ੀ ਕੀਤੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਲੈਣਾ, ਸੁਖਬੀਰ ਸਿੰਘ ਬਾਦਲ ਵਾਲਾ ਦਫ਼ਤਰ ਲੈਣਾ ਤੇ ਸੁਖਬੀਰ ਸਿੰਘ ਬਾਦਲ ਦਾ ਚੋਣ ਨਿਸ਼ਾਨ ਤੱਕੜੀ ਖੋਹ ਲੈਣਾ, ਐਸਜੀਪੀਸੀ ਖੋਹ ਲੈਣੀ ਆ, ਪਰ ਅੱਜ ਤੱਕ ਉਸ ਧੜੇ ਦੇ ਬਿਆਨਾਂ ਨੂੰ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਸੋ ਉਸ ਪਾਰਟੀ ਨੇ ਆਪਣਾ ਇੱਕ ਵੱਖਰਾ ਨਾਮ ਰੱਖਿਆ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤੀ। ਸੋ ਇਹ ਸਵਾਲ ਹੈ ਕਿ ਕੀ ਉਸ ਧੜੇ ਦਾ ਨਾਮ ਹੁਣ ਪੁਨਰ ਸਰਜੀਤੀ ਰਹੇਗਾ? ਇਹ ਵੀ ਸਵਾਲ ਹੈ ਕਿ ਕੀ ਹੁਣ ਸੁਖਬੀਰ ਸਿੰਘ ਬਾਦਲ ਤੋਂ ਚੋਣ ਨਿਸ਼ਾਨ ਤੱਕੜੀ ਨਹੀਂ ਖੋਇਆ ਜਾਏਗਾ? ਔਰ ਕੁਝ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਧੜੇ ਦੇ ਵਿੱਚ ਕੁਝ ਲੀਡਰਾਂ ਦੇ ਵਿਚਕਾਰ ਆਪਸੀ ਮਤਭੇਦ ਜਾਰੀ ਨੇ, ਮਤਭੇਦ ਚੱਲ ਰਹੇ ਨੇ, ਜੋ ਜਿਸ ਕਰਕੇ ਹੁਣ ਤੱਕ ਪੰਜਾਬ ਭਰ ਦੇ ਵਿੱਚ ਸੰਗਠਨ ਨਹੀਂ ਬਣ ਸਕਿਆ। ਸੋ ਜੇਕਰ ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਧੜੇ ਵੱਲੋਂ ਪੱਚੀ ਸਤੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੂਬਾਈ ਡੈਲੀਗੇਟ ਇਜਲਾਸ ਸੱਦਿਆ ਗਿਆ ਸੀ, ਜਿਸ ਦੇ ਉੱਪਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੰਗਠਨ ਬਣਾਉਣ ਦੇ ਲਈ ਚਰਚਾ ਹੋਣੀ ਸੀ। ਪਰ ਬੀਤੀ ਰਾਤ ਗਿਆਨੀ ਹਰਪ੍ਰੀਤ ਸਿੰਘ, ਜੋ ਇਸ ਧੜੇ ਦੀ ਅਗਵਾਈ ਕਰ ਰਹੇ ਨੇ, ਇਸ ਵੱਖਰੇ ਅਕਾਲੀ ਦਲ ਦੀ ਅਗਵਾਈ ਕਰ ਰਹੇ ਨੇ, ਸੋ ਉਹਨਾਂ ਨੇ ਕਿਹਾ ਕਿ ਹੁਣ ਸਾਡਾ ਸੂਬਾਈ ਜਨਰਲ ਇਜਲਾਸ ਮੁਅੱਤਲ ਕਰ ਦਿੱਤਾ ਗਿਆ, ਮੁਲਤਵੀ ਕਰ ਦਿੱਤਾ ਗਿਆ। ਸੋ ਕੀ ਇੱਕ ਨਵੇਂ ਸਵਾਲਾਂ ਨੂੰ ਜਨਮ ਦੇ ਗਿਆ ਜੋ ਇਸ ਧੜੇ ਵੱਲੋਂ ਆਪਣਾ ਸੂਬਾਈ ਇਜਲਾਸ, ਜਿਸ ਨੂੰ ਪੱਚੀ ਸਤੰਬਰ ਨੂੰ ਜੋ ਹੋਣਾ ਸੀ, ਮੁਲਤਵੀ ਕਰ ਦਿੱਤਾ ਗਿਆ, ਕਿ ਕੀ ਇਸ ਧੜੇ ਦੇ ਕੁਝ ਆਗੂਆਂ ਦੇ ਵਿਚਕਾਰ ਆਪਸੀ ਮਤਭੇਦ ਥੰਮਣ ਦਾ ਨਾਮ ਨਹੀਂ ਲੈ ਰਹੇ, ਕਿ ਰੁਕ ਨਹੀਂ ਰਹੇ, ਲਗਾਤਾਰ ਮਤਭੇਦ ਚੱਲ ਰਹੇ ਨੇ? ਸੋ ਕੀ ਲਗਾਤਾਰ ਇਸ ਧੜੇ ਦੇ ਵਿੱਚ ਕਿ ਵਾਕਈ ਇੱਕ ਜਿਹੜੀ ਵੱਖਰੀ ਪਾਰਟੀ ਹੈ ਉਹ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਇੱਕ ਨਵਾਂ ਧੜਾ ਜਿਹੜਾ ਬਣ ਚੁੱਕਿਆ? ਸੋ ਇਸ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ ਜੋ ਸਿਆਸੀ ਮਾਹਰ ਵੀ ਨੇ, ਆਖਰ ਅਜਿਹੇ ਮਾਮਲਿਆਂ ਨੂੰ ਲੈ ਕੇ ਜੋ ਟੀਕਾ ਟਿੱਪਣੀਆਂ ਕਰਦੇ ਰਹਿੰਦੇ ਨੇ, ਸਰਬਜੀਤ ਸਿੰਘ ਸੋਹਲ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿ ਵਾਕਈ ਗਿਆਨੀ ਹਰਪ੍ਰੀਤ ਸਿੰਘ ਧੜੇ ਨੇ ਆਪਣੀ ਵੱਖਰੀ ਪਾਰਟੀ ਬਣਾ ਲਈ ਹੈ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਮਤਭੇਦ ਚੱਲ ਰਹੇ ਨੇ। ਸੋ ਸਰਬਜੀਤ ਸਿੰਘ ਸੋਹਲ ਨਾਲ ਗੱਲਬਾਤ ਕਰਦੇ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੁਰਮੁਖ ਸਿੰਘ ਜੀ।
ਹਾਂ। ਸੋਹਲ ਸਾਹਿਬ, ਇੱਕ ਸਭ ਤੋਂ ਪਹਿਲਾਂ ਮੈਂ ਤੁਹਾਡਾ ਰਿਐਕਸ਼ਨ ਚਾਹੁੰਦਾ ਕਿ ਜਿਹੜਾ ਆਪਾਂ ਜਦੋਂ ਦੇਖਿਆ ਕਿ ਜਿਹੜਾ ਇੱਕ ਨਵਾਂ ਧੜਾ ਸੀ ਉਹਨੇ ਵੱਖਰੀ ਧਿਰ ਬਣਾਈ ਸ਼੍ਰੋਮਣੀ ਅਕਾਲੀ ਦਲ ਬਾਰਾਂ ਅਗਸਤ ਨੂੰ, ਤਾਂ ਉੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਐਲਾਨ ਕੀਤਾ ਹੈ ਕਿ ਅਸੀਂ ਨਵਾਂ ਧੜਾ ਨਹੀਂ ਬਣਾਉਣਾ, ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਸਾਡਾ ਹੈ, ਚੱਕੜੀ ਵੀ ਤੱਕੜੀ ਸਾਡੀ ਹੈ, ਐਸਜੀਪੀਸੀ ਵੀ ਸਾਡੇ ਕੋਲ ਆਏਗੀ ਤੇ ਦਫ਼ਤਰ ਵੀ ਸਾਡਾ।
ਹਾਂਜੀ ਹਾਂਜੀ। ਹੂੰ।
ਪਰ ਹੁਣ ਉਸ ਧੜੇ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤੀ ਆਪਣਾ ਨਾਮ ਰੱਖ ਲਿਆ। ਕੀ ਲੱਗਦਾ ਹੈ ਕਿ ਇਹਦੇ ਨਾਲ ਲੋਕ ਗੁੰਮਰਾਹ ਹੋਣਗੇ ਕਦੇ ਤੱਕ?
ਉਹ ਸਰ ਗੁਰਮੁਖ ਸਿੰਘ ਜੀ, ਇੱਕ ਗੱਲ ਹੈ, ਅਜੇ ਉਹਨਾਂ ਨੇ ਨਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ।
ਜੀ।
ਇਹ ਨਾਂ ਨੂੰ ਅਜੇ ਟੈਂਪਰੇਰੀ ਕਰਕੇ ਅਜੇ ਜਿੱਦੇ ਕੋਈ ਲੈਟਰ ਵਗੈਰਾ ਲਿਖਦੇ ਜਾਂ ਇਸ ਤਰ੍ਹਾਂ ਕੋਈ ਲਿਖਦੇ ਅਜੇ ਵਿੱਚ, ਅਜੇ ਉਹਨਾਂ ਨੇ ਆਫੀਸ਼ੀਅਲੀ ਤੌਰ ਤੇ ਇਹ ਡਿਸਾਈਡ ਨਹੀਂ ਕੀਤਾ।
ਹੂੰ ਹੂੰ ਹੂੰ
ਹਾਂ, ਇਹ ਅਜੇ ਉਸ ਤਰ੍ਹਾਂ ਦੀ ਗੱਲ ਅਜੇ ਇਨਫੋਰਮੇਸ਼ਨ ਇਹ ਕਨਫਰਮ ਨਹੀਂ ਕਨਫਰਮ ਨਹੀਂ ਹੈਗੀ ਕਿ ਉਹਨਾਂ ਨੇ ਨਾਂ ਹੀ ਰੱਖ ਲਿਆ।
ਜੀ ਪਰ ਇੱਕ ਗੱਲ ਹੈਗੀ ਸੋਹਲ ਸਾਹਿਬ, ਜਿੱਥੇ ਵੀ ਉਹਨਾਂ ਦਾ ਕੋਈ ਪ੍ਰੈਸ ਨੋਟ ਆਉਂਦਾ ਹੈ ਜਾਂ ਉਹਨਾਂ ਨੇ ਜਿਹੜੇ ਸੋਸ਼ਲ ਪੇਜ ਬਣਾਏ ਆ ਆਪਣੇ, ਜਾਂ ਕਿਤੇ ਵੀ ਆਪਣਾ ਉਹ ਨਾਮ ਪਾਉਂਦੇ ਨੇ, ਤਾਂ ਉਹ ਹਰ ਚ ਬਰੈਕਟਾਂ ਦੇ ਵਿੱਚ ਪੁਨਰ ਸਰਜੀਤੀ ਹੀ ਪਾਇਆ ਜਾਂਦਾ।
ਹਾਂ
ਉਹ ਠੀਕ ਹੈ ਕਿ ਹੋ ਸਕਦਾ ਕਿ ਉਹਨਾਂ ਨੇ ਹਲੇ ਚੋਣ ਕਮਿਸ਼ਨ ਕੋਲ ਰਜਿਸਟ੍ਰੇਸ਼ਨ ਨਾ ਕਰਾਈ ਹੋਵੇ, ਕਿਉਂਕਿ ਹਲੇ ਹੁਣ ਹੀ ਬਣਿਆ, ਹਲੇ ਉਹਨਾਂ ਕੋਲ ਸਮਾਂ ਬਹੁਤ ਘੱਟ ਸੀਗਾ, ਹਲੇ ਤਾਂ ਉਹਨਾਂ ਸੰਗਠਨ ਵੀ ਨਹੀਂ ਬਣਿਆ, ਤਾਂ ਇਸ ਕਰਕੇ ਡਿਲੇ ਹੋਵੇ।
ਹਾਂ
ਪਰ ਜਿੱਥੋਂ ਤੱਕ ਗੱਲ ਸਵਾਲ ਨਵੇਂ ਅਕਾਲੀ ਦਲ ਦਾ ਕਿ ਇੱਕ ਨਵਾਂ ਧੜਾ ਬਣਿਆ, ਤੇ ਜਦੋਂ ਆਪਾਂ ਬਰੈਕਟਾਂ 'ਚ ਪੁਨਰ ਸਰਜੀਤੀ ਨਾਲ ਲਾਤਾ, ਤਾਂ it means ਤਾਂ ਇਹ ਮੰਨਿਆ ਜਾ ਰਿਹਾ ਕਿ ਇੱਕ ਨਵਾਂ ਧੜਾ ਜਿਹੜਾ ਇੱਕ ਹੋਰ ਖੜਾ ਹੋ ਗਿਆ ਪੰਜਾਬ 'ਚ।
ਉਹ ਤਾਂ ਦੇਖੋ ਤੇ ਸਰ ਗੁਰਮੁਖ ਸਿੰਘ ਜੀ, ਜਦੋਂ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਸੀ, ਮੁੜ ਕੇ ਪੰਜ ਮੈਂਬਰੀ ਰਹਿ ਗਈ ਉਹ, ਉਹਨੂੰ ਜਿਹੜਾ ਇਹ ਦਿੱਤਾ ਉੱਥੋਂ ਆਦੇਸ਼ ਸੀਗੇ ਵੀ ਤੁਸੀਂ ਭਰਤੀ ਕਰਨੀ ਆ ਤੇ ਭਰਤੀ ਕਰਕੇ ਨਵੀਂ ਕਰਕੇ ਤੇ ਨਵੀਂ ਲੀਡਰਸ਼ਿਪ ਬਣਾਉਣੀ ਆ, ਹੈ ਨਾ ਜੀ, ਇਹ ਨਵਾਂ ਫਾਰਮੇਸ਼ਨ ਕਰਨੀ ਆ।
ਹੂੰ ਹੂੰ ਜੀ ਹੂੰ
ਵੇਖੋ, ਉਹਦੇ 'ਚ ਜਿਹੜੀ ਉਹਨਾਂ ਨੇ ਆਪਣੇ ਤੌਰ ਤੇ ਜਿਹੜਾ ਉਹਨਾਂ ਆਦੇਸ਼ ਸੀ, ਉਹਦੇ ਮੀਨ ਟਾਈਮ ਹੀ ਜਿਹੜਾ ਹੈਗਾ, ਜਿਹੜਾ ਅਕਾਲੀ ਦਲ ਦਾ ਸੁਖਬੀਰ ਹੋਣੀ ਸੀਗੇ ਜਿਹੜੇ ਪੇਸ਼ ਹੋਏ ਸੀਗੇ, ਉਹਨਾਂ ਨੇ ਆਪਣਾ ਵੱਖਰਾ ਝੰਡਾ ਚੁੱਕ ਲਿਆ ਜੀ।
ਜੀ ਹੂੰ
ਉਹਨਾਂ ਨੇ ਇਹਨਾਂ ਆਦੇਸ਼ਾਂ ਨੂੰ ਮੰਨਣ ਤੋਂ ਇਨਕਾਰੀ ਹੋ ਗਏ। ਉਹ ਉਹ ਜਦੋਂ ਇਨਕਾਰੀ ਹੋ ਗਏ, ਫਿਰ ਇਹਨਾਂ ਨੇ ਜਿਹੜਾ ਜਿਹੜਾ ਭਰਤੀ ਕਰਨੀ ਸੀਗੀ, ਹੁਣ ਉਹ ਜਿਹੜੀ ਉਹਨੇ ਉੱਥੇ ਆਦੇਸ਼ਾਂ ਅਨੁਸਾਰ ਹੀ ਭਰਤੀ ਹੋਈ, ਭਰਤੀ ਤੋਂ ਬਾਅਦ ਡੈਲੀਗੇਟ ਬਣੇ, ਡੈਲੀਗੇਟ ਤੋਂ ਬਾਅਦ ਚੋਣ ਹੋਈ ਆ।
ਜੀ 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 ਹੂੰ ਹੂੰ ਹੂੰ
ਹੁਣ ਜਿਹੜਾ ਉਹ ਬਣਿਆ, ਇੱਕ ਬਣਿਆ ਅਕਾਲੀ ਦਲ ਬਣਿਆ, ਹੁਣ ਉਹਨੂੰ ਆਪਾਂ ਨਵਾਂ ਨਵਾਂ ਕਵਾਂਗੇ। ਉਹਦੇ ਹੁਣ ਇਹ ਆਦੇਸ਼ ਤੇ ਅਕਾਲ ਤਖਤ ਸਾਹਿਬ ਦੇ ਆ ਦੋ ਦਸੰਬਰ ਵੀਹ ਸੌ ਚੌਵੀ ਦੇ।
ਜੀ।
ਇਹਦੇ ਚ ਹੁਣ ਆਪਾਂ ਜਿਹੜਾ ਇਹਨੂੰ ਡਿਲੇ ਜਿਹੜਾ ਡਿਨਾਈ ਕੀਤਾ ਵਾ, ਭਗੌੜੇ ਹੋਏ ਨੇ, ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਤੋਂ ਮੂੰਹ ਫੇਰਿਆ ਵਾ, ਉਹ ਤਾਂ ਅਕਾਲੀ ਦਲ ਉਹ ਤੇ ਪਰਿਵਾਰ ਜਿਹੜਾ ਬਾਦਲ ਪਰਿਵਾਰ ਉਹਦਾ ਵਾ।
ਹੂੰ ਜੀ।
ਹੁਣ ਇਹ ਜਿਹੜਾ ਅਕਾਲੀ ਦਲ ਬਣਿਆ, ਇਹ ਤਾਂ ਹੁਣ ਇਹ ਤਾਂ ਜਦੋਂ ਦੇਸ਼ ਨੂੰ ਆਪਾਂ ਕੋਈ ਗੱਲ ਬਣਦੀ ਅਕਾਲੀ ਦਲ ਬਣਿਆ, ਲੇਕਿਨ ਹੁਣ ਜਦੋਂ ਕੋਈ ਚੀਜ਼ ਬਣਦੀ ਹੈ, ਤੁਸੀਂ ਕਿਹੜਾ ਜੀ ਉਹ ਉਹ ਅਜੇ ਫਾਰ the time being ਅਜੇ ਉਹ ਕਰ ਰਹੇ ਨੇ, ਉਹਨਾਂ ਨੇ ਲਿਖ ਰਹੇ ਨੇ ਅਜੇ ਇਹ ਕੋਈ ਅਜੇ ਉਹਨਾਂ ਦਾ ਮਤਾ ਪਾ ਕੇ ਜਾਂ ਅਫੀਸ਼ੀਅਲੀ ਤੌਰ ਤੇ ਉਹਨਾਂ ਦਾ ਇਹ ਫੈਸਲਾ ਨਹੀਂ ਹੋਇਆ।
ਜੀ ਜੀ ਹੂੰ ਜੀ।
ਤੇ ਲੇਕਿਨ ਹੁਣ ਜਦੋਂ ਆਪਾਂ ਦੇਖੀਏ ਵੀ ਅਕਾਲੀ ਦਲ ਨਹੀਂ, ਅਕਾਲੀ ਦਲ ਦੇ ਸਾਥ ਗੁਰਮੁਖ ਸਿੰਘ ਜੀ ਇੱਕ ਇਹ ਜਿਹੜੇ ਆਦੇਸ਼ਾਂ ਅਨੁਸਾਰ ਬਣਿਆ
ਸੋ
ਜੀ।
ਨਵਾਂ ਗਰੁੱਪ, ਤੇ ਜਿਹੜਾ ਉਹਦੇ ਬਾਦਲ ਕੇ ਪਰਿਵਾਰ ਨੇ ਬਣਾਇਆ ਨਵਾਂ ਗਰੁੱਪ, ਇਸ ਕਰਕੇ ਇਹਨੂੰ ਆਪਾਂ ਇਹਨੂੰ ਹਾਂਜੀ
ਤੇ ਸੋ ਸੋਹਲ ਸਾਹਿਬ, ਕੀ ਲੱਗਦਾ ਹੈ ਕਿ ਹੁਣ ਜਿਹੜਾ ਇਹ ਅਕਾਲੀ ਦਲ ਨਵਾਂ ਧੜਾ ਬਣਿਆ, ਜਿਹੜਾ ਪੁਨਰ ਸਰਜੀਤੀ, ਇਹ ਤੱਕੜੀ ਚੋਣ ਨਿਸ਼ਾਨ ਲੈ ਸਕੇਗਾ ਜਾਂ ਆਪਣਾ ਦਫ਼ਤਰ ਲੈ ਸਕੇਗਾ ਚੰਡੀਗੜ੍ਹ ਵਾਲਾ?
ਹੂੰ ਹਾਂਜੀ
ਸੰਕੇਤ ਲੱਗਦੇ ਆ
ਸਰ, ਮੈਂ ਤਾਂ ਇੱਕ ਦਿਨ ਗੁਰਮੁਖ ਸਿੰਘ ਜੀ ਮੇਰੀ ਇੱਕ ਦਿਨ ਗੱਲ ਹੋਈ ਸੀਗੀ, ਮੈਂ ਇਹਨਾਂ ਨੂੰ ਵੈਸੇ ਹੀ ਕੀਤਾ ਸੀ ਜਦੋਂ ਪਹਿਲਾ ਬਿਆਨ ਆਇਆ ਸੀ ਨਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ।
ਜੀ।
ਮੈਂ ਕਿਹਾ ਜੀ ਤੁਸੀਂ ਕਹਿੰਦੇ ਵੀ ਅਸੀਂ ਦਫ਼ਤਰ ਵੀ ਲਵਾਂਗੇ, ਅਸੀਂ ਇਹਨਾਂ ਕੋਲ ਆਹ ਵੀ ਲਵਾਂਗੇ, ਤੁਸੀਂ ਇਹ ਕਿਉਂ ਮੰਗਦੇ ਹੋ?
ਹੂੰ
ਤੁਸੀਂ ਤੁਸੀਂ ਲੋਕਾਂ ਜਿਹਨਾਂ ਸੰਗਤਾਂ ਨੇ ਬਾਰਾਂ ਲੱਖ ਪੰਦਰਾਂ ਲੱਖ ਜਿਹੜੇ ਤੁਸੀਂ ਕਹਿੰਦੇ ਸਾਡੀ ਭਰਤੀ ਹੋਈ ਆ, ਤੁਸੀਂ ਉਹਨਾਂ ਲੋਕਾਂ ਨੂੰ ਉਹ ਜਿਹੜੇ ਤੁਹਾਡੇ ਸਾਥ ਨੇ, ਕੱਲ੍ਹ ਨੂੰ ਇਲੈਕਸ਼ਨ ਆਉਂਦੀ ਉਹ ਤੁਹਾਨੂੰ ਵੋਟਾਂ ਪਾਉਂਦੇ ਨੇ, ਤੁਹਾਨੂੰ ਵੋਟਾਂ ਤਾਂ ਪਾਉਣਗੇ ਜੇ ਤੁਸੀਂ ਉਹਨਾਂ ਦੀ ਆਪਣੀ ਜਿਹੜੀ ਨੁਮਾਇੰਦਗੀ ਕਰੋਗੇ।
ਹੂੰ ਹੂੰ
ਹੂੰ
ਜੀ।
ਜਿਹੜਾ ਅਕਾਲੀ ਦਲ ਬਾਦਲ ਪਰਿਵਾਰ ਹੋ ਗਿਆ ਉਹ ਨੁਮਾਇੰਦਗੀ ਕਰਨੇ ਛੱਡ ਗਏ, ਕਿਉਂਕਿ ਉਹਨਾਂ ਨੇ ਪਾਲਿਸੀਆਂ ਆਪਣੀਆਂ ਬਣਾ ਲਈਆਂ, ਡਿਵੀਜ਼ਨ ਬਣਾ ਲਈਆਂ, ਉਹਨਾਂ ਨੇ ਜੋ ਕਿ ਲੋਕਾਂ ਨੇ ਉਹਨਾਂ ਦਾ ਸਾਥ ਛੱਡ ਦਿੱਤਾ।
ਜੀ।
ਜੇ ਤੁਸੀਂ ਲੋਕ ਸਾਥ ਵਿੱਚ ਤੁਹਾਨੂੰ ਕੀ ਲੋੜ ਹੈ, ਦਫ਼ਤਰ ਨਵੇਂ ਬਣ ਸਕਦੇ ਆ।
ਜੀ।
ਜਿਹੜਾ ਆਪਾਂ ਕਹਿੰਦੇ ਸਿੰਬਲ ਆ, ਸਿੰਬਲ ਦੇ ਕਰਕੇ ਕੋਈ ਇਹ ਕਿਤੇ ਲਿਖਿਆ ਵੀ ਆਹ ਅਕਾਲੀ ਦਲ ਦਾ ਸਿੰਬਲ ਤੇ ਇਹ ਪੰਥ ਦਾ ਸਿੰਬਲ ਆ?
ਹੂੰ
ਇਹ ਇੱਥੇ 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 ਸਾਡਾ ਪਹਿਲਾਂ ਮਾਸਟਰ ਤਾਰਾ ਸਿੰਘ ਦਾ ਪੰਜਾ ਵੀ ਰਿਹਾ, ਤੀਰ ਕਮਾਨ ਵੀ ਰਿਹਾ, ਠੀਕ ਹੈ ਜੀ।
ਨਹੀਂ ਨਹੀਂ, ਬਿਲਕੁਲ।
ਫਿਰ ਹੁਣ ਜਦੋਂ ਸ਼੍ਰੋਮਣੀ ਕਮੇਟੀ ਉਹ 'ਚ ਟਰੈਕਟਰ ਵੀ ਰਿਹਾ, ਆਉਂਦਾ ਇਲੈਕਸ਼ਨ ਲੈਂਦੇ ਆ।
ਹੂੰ ਹੂੰ ਹੂੰ
ਮੈਂ ਇਹ ਗੱਲ ਇਹ ਨਹੀਂ ਹੁਣ ਜਿਹੜੀ ਆ ਜਿਨ੍ਹਾਂ ਨੂੰ ਬਾਨਵੇਂ ਐਮ ਐਲ ਏ ਹੁਣ ਤੇ ਚੁਰਾਨਵੇਂ ਐਮ ਐਲ ਏ ਬਣੇ ਆ, ਇਹਨਾਂ ਦਾ ਜਿਹੜਾ ਚੋਣ ਨਿਸ਼ਾਨ ਸੀ ਇਹ ਕਿਤੇ ਕੋਈ ਇਹ ਕਿਤੇ ਰਿਜ਼ਰਵ ਸੀਗਾ, ਜਿਹਦੇ ਨਾਲ ਲੋਕੀ ਉੱਨੀ ਸੌ ਉਨਾਨਵੇਂ 'ਚ ਜਦੋਂ ਅਸੀਂ ਇਲੈਕਸ਼ਨ ਫੈਡਰੇਸ਼ਨ ਵੱਲੋਂ ਲੜਾਈ ਸੀ ਤੇ ਉਦੋਂ ਨੌ ਮੈਂਬਰ ਪਾਰਲੀਮੈਂਟ ਸਾਡੇ ਬਣੇ ਸੀ ਜੀ।
ਜੀ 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 ਬਿਲਕੁਲ ਬਿਲਕੁਲ।
ਉਹ ਉਹ ਸਾਰੇ ਵੱਖਰੇ। ਹੁਣ ਇਹ ਸਾਰੀ ਜਿਹੜੀ ਤੁਸੀਂ ਵੇਖੋ ਲੋਕਾਂ ਦਾ ਸਾਥ ਬਣਾ ਕੇ ਤੁਸੀਂ ਆਪਣੀ ਪਾਲਿਸੀ, ਅਕਾਲੀ ਦਲ ਉਹ ਪਾਲਿਸੀ ਬਣਾਵੇ, ਉਹ ਆਪਣੀਆਂ ਕਰਕੇ ਆਪਣਾ ਲੋਕਾਂ ਨਾਲ ਵਿਚਰੇ ਤਾਂ ਕਿ ਅਸੀਂ ਆਹ ਚਾਹੁੰਦੇ, ਆਹ ਤੁਹਾਡੀ ਪਾਲਿਸੀ ਤੁਸੀਂ ਚਾਹੁੰਦੇ, ਅਸੀਂ ਆਹ ਬਣਾ ਰਹੇ ਹਾਂ, ਆਹ ਲੜਾਂਗੇ ਅਸੀਂ, ਤੁਹਾਨੂੰ ਵੋਟਾਂ ਪਾ ਦੇਣਗੇ ਤਾਂ ਆਪੇ ਸਰਕਾਰ ਬਣੇ ਜਾਂ ਕੁਛ ਬਣੇ।
ਜੀ ਜੀ
ਕੋਈ ਸਿੰਬਲ ਦੀ ਤੇ ਕੋਈ ਲੋੜ ਹੀ ਨਹੀਂ ਵੀ ਸਿੰਬਲ ਜਿਹੜਾ ਤੱਕੜੀ ਚਾਹੀਦਾ ਤੇ ਸਾਨੂੰ ਦਫ਼ਤਰ ਚਾਹੀਦਾ, ਅਕਾਲੀ ਦਲ ਵਾਲਾ ਚਾਹੀਦਾ ਦਫ਼ਤਰ।
ਚਲ ਹਾਂ ਬਿਲਕੁਲ। ਸੋਹਲ ਸਾਹਿਬ, ਜਦੋਂ ਜਦੋਂ ਤੁਹਾਡੀ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਹੋਈ, ਗੱਲਬਾਤ ਹੋਈ, ਜੇ ਤੁਸੀਂ ਕਿਹਾ ਪਿਛਲੇ ਦਿਨੀ, ਤਾਂ ਕੀ ਉੱਥੇ ਸੰਗਠਨ, ਜੀ ਜੀ ਚਲੋ, ਕੋਈ ਸੰਗਠਨ ਦੀ ਗੱਲ ਹੋਈ ਕਿ ਪੰਜਾਬ ਦੇ ਵਿੱਚ ਸੰਗਠਨ ਕਦੋਂ ਬਣ ਰਿਹਾ ਤੁਹਾਡਾ, ਜਾਂ ਕਿਹੜੇ ਧੜੇ ਨੂੰ ਅੱਗੇ ਲੈ ਕੇ ਆਇਆ ਜਾਇਆ ਜਾਏਗਾ, ਜਾਂ ਕਿਹੜਾ ਧੜਾ ਅਗਵਾਈ ਕਰੇਗਾ,
ਵੇਖੋ ਨਹੀਂ ਮੁਲਾਕਾਤ ਨਹੀਂ ਮੁਲਾਕਾਤ ਨਹੀਂ ਮੇਰੀ, ਮੈਂ ਫੋਨ ਤੇ ਗੱਲ ਹੋਈ ਸੀਗੀ।
ਹੂੰ
ਕੋਈ ਐਦਾਂ ਦੀ ਗੱਲ ਹੋਈ ਤੁਹਾਡੀ?
ਉਹ ਤਾਂ ਵੇਖੋ ਮੈਂ ਜਿਹੜੀ ਕੁਛ ਹੁੰਦਾ ਨਾ ਗੱਲਾਂ ਵੀ ਆਪਣੇ ਤੌਰ ਤੇ ਜਿੱਦਾਂ ਭਰਾਤਰੀ ਤੌਰ ਤੇ, ਕਿਉਂਕਿ ਮੇਰੇ ਇਹਨਾਂ ਨਾਲ ਲਗਾਓ ਜਿਹੜਾ ਵੀ ਅਕਾਲ ਤਖਤ ਸਾਹਿਬ ਤੇ ਰਹੇ ਹੋਏ ਆ, ਅੰਮ੍ਰਿਤਪਾਲ ਸਿੰਘ ਦਾ ਸਾਰੇ ਹੈਗੇ ਆ, ਤੇ ਉਹ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਹ ਜਿਹੜਾ ਵੀ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਆ ਤਕਰਾਰ ਵਾਲੀ ਤੁਸੀਂ ਕਿਉਂ ਕਰਦੇ ਆ?
ਜੀ ਜੀ ਬਿਲਕੁਲ ਬਿਲਕੁਲ। ਜੀ।
ਤੁਸੀਂ ਜਿਹੜਾ ਕਹੋ ਵੀ ਸਾਨੂੰ ਨਹੀਂ, ਤੁਹਾਨੂੰ ਲੋਕਾਂ ਨੂੰ ਕਹੋ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੀ ਨੁਮਾਇੰਦਗੀ ਕਰਨੀ ਆ, ਤੁਸੀਂ ਸਾਡਾ ਸਾਥ ਦਿਓ।
ਜੀ।
ਉਹ ਜਦੋਂ ਬਣ ਜੇ ਕੋਈ ਵੀ ਜਿਹੜੀ ਅਸੀਂ ਕਹੋ ਵੀ ਅਸੀਂ ਟੈਂਟ ਲਾ ਕੇ ਵੀ ਆਪਣਾ ਆਪਣਾ ਦਫ਼ਤਰ ਚਲਾਵਾਂਗੇ, ਅਸੀਂ ਕੋਈ ਵੀ ਸਿੰਬਲ ਜਿਹੜਾ ਸਾਨੂੰ ਮਿਲੂਗਾ ਅਸੀਂ ਤੁਹਾਡੇ ਕੋਲ ਦੱਸਾਂਗੇ ਆਹ ਸਾਡਾ ਸਿੰਬਲ, ਤੁਸੀਂ ਵੋਟਾਂ ਪਾਓਗੇ ਉਹਨਾਂ ਨੂੰ।
ਹੂੰ ਹੂੰ
ਤੇ ਕਿ ਦਫ਼ਤਰ ਕਿਤੇ ਵੀ ਬਣ ਸਕਦੇ ਆ, ਕੋਈ ਨਹੀਂ ਵੀ ਜਿਹੜਾ ਦਫ਼ਤਰ ਇਹਨਾਂ ਦਾ ਬਣਿਆ ਤੇ ਇਹ ਦਫ਼ਤਰ ਹੀ ਬਹੁਤ ਵੀ ਪੰਥ ਦਾ ਦਫ਼ਤਰ ਆ ਜਾਂ ਇਹ ਅਕਾਲ ਤਖਤ ਦੇ ਹਰਮੰਦਰ ਸਾਹਿਬ ਦੇ ਕੰਪਲੈਕਸ ਆ, ਕੋਈ ਗੱਲ ਨਹੀਂ, ਦਫ਼ਤਰ ਨਵੇਂ ਬਣ ਜਾਂਦੇ ਆ। ਹਾਂ, ਜਦੋਂ ਬਰਨਾਲਾ ਅਕਾਲੀ ਦਲ ਨੇ ਆਪਣੇ ਆਪ ਨੂੰ ਸਰੈਂਡਰ ਕਰਤਾ, ਸਾਡੀ ਹੋਂਦ ਮੁੱਕ ਗਈ।
ਹੂੰ ਬਿਲਕੁਲ
ਜਦੋਂ ਇਹਨਾਂ ਵੀ ਫੀਲ ਕਰਕੇ ਲੋਕੀ ਵੋਟਾਂ ਨਹੀਂ ਪਾ ਰਹੇ, ਲੋਕੀ ਸਾਰੇ ਤੇ ਆਪੇ ਆਪੇ ਛੱਡ ਕੇ ਚੱਲ ਜਾਣਗੇ, ਆਪੇ ਇਹ ਵੀ ਦਫ਼ਤਰ ਮਿਲ ਜੂਗਾ।
ਬਿਲਕੁਲ। ਚਲੋ ਸੋਹਲ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਇੱਕ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਇਹ ਧੜਾ ਨਵਾਂ ਬਣਿਆ, ਉਹਦੇ 'ਚ ਚਾਹੇ ਬੀਬੀ ਜਗੀਰ ਕੌਰ ਹੈ, ਚਾਹੇ ਉਹਦੇ 'ਚ ਸਾਡੇ ਸੁਖਜੀਤ ਸੁਰਜੀਤ ਸਿੰਘ ਰੱਖੜਾ ਨੇ, ਚਾਹੇ ਉਹਦੇ 'ਚ ਪ੍ਰੋਫੈਸਰ ਚੰਦੂ ਮਾਜਰਾ ਹੈ, ਜਾਂ ਹੋਰ ਵੀ ਚਾਹੇ ਗਿਆਨੀ ਹਰਪ੍ਰੀਤ, ਜਿੰਨੇ ਵੀ ਧੜੇ ਨੇ ਅਲੱਗ-ਅਲੱਗ, ਚਾਹੇ ਉਹ 'ਚ ਮਨਪ੍ਰੀਤ ਸਿੰਘ ਇਆਲੀ ਹੈ, ਤਾਂ ਕਦੇ ਤੁਹਾਨੂੰ ਲੱਗਿਆ ਕਿ ਇਹ ਧੜੇ ਅਲੱਗ-ਅਲੱਗ ਨੇ ਜਾਂ ਤੁਹਾਨੂੰ ਲੱਗਦਾ ਵੀ ਸਾਰੇ ਧੜਿਆਂ ਦੀ ਸੁਰ ਇੱਕ ਹੈ?
ਹਾਂਜੀ। ਹੂੰ ਹੂੰ ਕੁਝ ਸਰਦਾਰ ਗੁਰਮੁਖ ਸਿੰਘ ਜੀ ਹੁੰਦਾ ਨਾ, ਜਦੋਂ ਕੋਈ ਵੀ ਅਕਾਲੀ ਦਲ ਵੱਡਾ ਪਰਿਵਾਰ ਹੁੰਦਾ ਨਾ ਜੀ, ਉਹਦੇ 'ਚ ਉਹਦੇ 'ਚ ਇੱਦਾਂ, ਕਿਉਂਕਿ ਸਾਰੇ ਵੱਖਰੇ ਵੱਖਰੇ ਪੁਰਾਣੇ ਸਾਰੇ ਅਕਾਲੀ ਨੇ, ਪੁਰਾਣੇ ਮਿਨਿਸਟਰ ਰਹੇ ਨੇ, ਪੁਰਾਣੀਆਂ ਧੜਾ ਰਹੇ ਨੇ, ਵੱਖਰੇ ਵੱਖਰੇ ਅਕਾਲੀ ਦਲਾਂ 'ਚ ਵੀ ਰਹੇ ਆ ਜੀ।
ਜੀ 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 ਜੀ
ਇੰਨਾ ਕੁ ਤੇ ਵੇਖੋ ਗਰੁੱਪ ਇਮੇਜ ਹੁੰਦੀ ਹੈ, ਪਰ ਮੈਨੂੰ ਲੱਗਦਾ ਬਾਰਾਂ ਸਤੰਬਰ ਨੂੰ ਜਦੋਂ ਇਹਨਾਂ ਦਾ ਫੈਸਲਾ ਹੋਇਆ, ਜਦੋਂ ਉਦੋਂ ਬੜਾ ਸਰਬਸੰਮਤੀ ਨਾਲ ਬੜੇ ਸੋਚ ਵਿਚਾਰ ਕੇ ਸਾਰਿਆਂ ਨੇ ਸਾਥ ਦਿੱਤਾ ਇਹਨਾਂ ਦਾ।
ਜੀ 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 ਜੀ
ਉਦੋਂ ਉਦੋਂ ਕੋਈ ਗਰੁੱਪਿਜ਼ਮ ਨਹੀਂ ਹੋਈ। ਉਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣ ਗਏ ਨੇ।
ਜੀ ਜੀ ਜੀ
ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਸੈਟਅਪ ਬਣਾਉਣਾ, ਪਹਿਲਾਂ ਸਭ ਤੋਂ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਉਣੇ ਨੇ, ਉਦੋਂ ਬਾਅਦ ਜਿਹੜੀ ਇਹਨਾਂ ਨੇ ਆਫਿਸ ਬੇਅਰਰ ਤੇ ਐਗਜ਼ੈਕਟਿਵ ਬਣਾਉਣੀ ਸੀ।
ਹੂੰ ਜੀ ਜੀ ਜੀ
ਉਹ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣ ਗਈ, ਉਹ ਹੜ੍ਹਾਂ ਦੀ ਸਥਿਤੀ ਦੇ ਨਾਲ ਇੰਨਾ ਹੋ ਗਿਆ ਵੀ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ।
ਹੂੰ
ਜਿਹੜਾ ਕੁਝ ਜ਼ਿਲ੍ਹੇ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ, ਕਪੂਰਥਲਾ ਜਾਂ ਇੰਨੇ ਇਨਵੋਲਵ ਹੋ ਗਏ। ਉਧਰੋਂ ਆਪਾਂ ਤੁਹਾਡੇ ਘੱਗਰ ਦੇ ਨਾਲ ਜਿਹੜਾ ਹੁਣ ਪਾਤੜਾਂ ਸਾਈ ਸਾਰਾ ਹੋ ਗਿਆ ਕਰਕੇ ਲੋਕਾਂ 'ਚ ਉਹ ਜਿਹੜਾ ਸੀ ਇੱਕਦਮ ਉਹ ਘਬਰਾਹਟ ਹੋ ਗਈ, ਲੋਕੀ ਆਪਣੇ ਮਦਦਗਾਰ ਕਰਨ ਲਈ ਬਣ ਗਏ ਲੋਕਾਂ ਉਹਦੇ ਕਰਕੇ ਜਿਹੜਾ ਇਹ ਪੋਲੀਟੀਕਲ ਐਕਟੀਵਿਟੀਆਂ ਜਿਹੜੀਆਂ ਬੰਦ ਹੋ ਗਈਆਂ ਸਾ ਟੋਟਲੀ ਸਾਰਿਆਂ ਦੀਆਂ।
ਬਿਲਕੁਲ ਬਿਲਕੁਲ ਜੀ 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 ਠੀਕ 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 ਬਿਲਕੁਲ ਬਿਲਕੁਲ
ਹੁਣ ਤੁਸੀਂ ਵੇਖੋ, ਅਜੇ ਸਿਰਫ ਇੱਕ ਅਕਾਲੀ ਦਲ ਆ ਅੰਮ੍ਰਿਤਪਾਲ ਸਿੰਘ ਦਾ, ਜਿਨ੍ਹਾਂ ਨੇ ਉੱਥੇ ਆਪਣੇ ਬਹੁਤ ਆਰਗੇਨਾਈਜ਼ਡ ਕਰਕੇ ਕੈਂਪ ਲਾਏ ਨੇ ਵਧੀਆ।
ਜੀ, ਜੀ ਜੀ
ਹੋਰ ਸਾਰੀਆਂ ਪੋਲੀਟੀਕਲ ਐਕਟੀਵਿਟੀਆਂ ਸਾਰੇ ਫੋਟੋਗ੍ਰਾਫਰ ਹੀ ਨੇ, ਹੋਰ ਕਿਸੇ ਦੀ ਐਕਟੀਵਿਟੀ ਵੀ ਲੋਕਾਂ ਨੂੰ ਮਦਦਗਾਰ ਨਹੀਂ ਗੀ।
ਹੂੰ
ਲੇਖ ਸਾਰੇ ਆਉਂਦੇ ਆਪਣੇ ਆਪਣੇ ਆਕਾਂ ਨੂੰ ਖੁਸ਼ ਕਰਦੇ।
ਸੋ ਸੋ ਸਾਹਿਬ, ਸੁਖਬੀਰ ਬਾਦਲ ਦੇ ਜਿਹੜੇ ਪੈਸੇ ਵੰਡ ਰਹੇ ਆ, ਡੀਜ਼ਲ ਵੰਡ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹਦੇ ਬਾਰੇ ਤੇ ਕਈ ਕੁਛ ਕਿੰਤੂ ਪਰੰਤੂ ਇਹਨਾਂ ਦਾ ਹੋਇਆ ਜੀ, ਜਿਹੜਾ ਹੋਇਆ ਵੀ ਉਹ ਵੀ ਉਹਨਾਂ ਦੇ ਮੈਂਬਰ ਕਹਿੰਦੇ ਨੇ ਜੀ ਵੀ ਇੱਕ ਦਿਨ ਉਹ ਅਨਾਉਂਸ ਕਰਨ ਦਾ ਤਾਂ ਅਗਲੇ ਦਿਨ ਸ਼੍ਰੋਮਣੀ ਕਮੇਟੀ ਪੈਸੇ ਦੇਣ ਜਾਂਦੀ ਆ।
ਜੀ ਨਹੀਂ,
ਇਹ ਤਾਂ ਵੇਖੋ ਜੇ ਜਿੰਨਾ ਕੋਲ ਵੀ ਸਰਕਾਰਾਂ ਹੁੰਦੀਆਂ ਨਾ ਜੀ,
ਪਰ ਪੈਸੇ ਤਾਂ ਕੈਸ਼ ਫੜਾ ਰਹੇ, ਆਪਾਂ ਵੀਡੀਓ 'ਚ ਦੇਖ ਰਹੇ ਹਾਂ, ਰੀਲਾਂ ਦੇਖ ਰਹੇ ਹਾਂ, ਉਹ ਪੈਸੇ ਨਾਲ ਦੀ ਨਾਲ ਕੈਸ਼ ਫੜਾਉਂਦੇ ਆ ਕਹਿੰਦੇ।
ਪਰ ਉਹਦੇ ਚ ਵੇਖੋ ਕੋਈ ਵੇਖੋ ਸ਼੍ਰੋਮਣੀ ਕਮੇਟੀ ਕੋਲੋਂ ਪੈਸੇ ਕੈਸ਼ ਤੇ ਨਹੀਂ ਮਿਲਦੇ ਜੀ।
ਹੂੰ
ਕੁਛ ਹੋ ਸਕਦਾ ਆਪਣੇ ਕੋਲੋਂ ਵੀ ਦਿੱਤੇ, ਜਿੰਨੀ ਉਹਨਾਂ ਕੋਲ ਵੇਖੋ ਆਪਾਂ ਜਦੋਂ ਅਮਰਿੰਦਰ ਸਿੰਘ ਬਣੇ ਸੀ ਮੁੱਖ ਮੰਤਰੀ ਪਹਿਲੀ ਵਾਰ ਦੋ ਹਜ਼ਾਰ ਦੋ ਚ, ਉਹਨਾਂ ਨੇ ਚੌਵੀ ਚੌਵੀ ਸੌ ਪੱਚੀ ਕਰੋੜ ਦਾ ਇਹਨਾਂ ਤੇ ਪਾਇਆ ਸੀਗਾ ਵੀ ਇਹਨਾਂ ਵੀ ਚੌਵੀ ਸੌ ਪੱਚੀ ਕਰੋੜ ਦੀ ਇਹਨਾਂ ਨੇ ਕੀਤੀ ਆ ਹੇਰਾਫੇਰੀ।
ਹੂੰ ਬਿਲਕੁਲ ਜੀ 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 ਬਿਲਕੁਲ।
ਤੋਂ ਪੈਸੇ ਬਥੇਰੇ ਹੈਗੇ ਉਹਨਾਂ ਕੋਲ।
ਚਲੋ ਚਲੋ ਠੀਕ ਹੈ, ਠੀਕ ਹੈ ਸੋਹਲ ਸਾਹਿਬ, ਠੀਕ,
ਇਹਦਾ ਛੇ ਹਜ਼ਾਰ ਕਰੋੜ ਨਹੀਂ ਛੇ ਹਜ਼ਾਰ ਕਰੋੜ ਦੀ ਤੇ ਸਿੰਥੈਟਿਕ ਡਰੱਗ ਦੇ ਹੀ ਆ।
ਬਿਲਕੁਲ ਬਿਲਕੁਲ, ਚਲੋ ਚਲੋ ਠੀਕ ਹੈ ਸੋਹਲ।
ਜੇ ਉਹ ਤੇ ਜੇ ਜੇ ਉਹ 'ਚ ਕੋਈ ਵੰਡ ਵੀ ਦਿੱਤੇ ਕੋਈ ਗੱਲ ਨਹੀਂ, ਉਹ ਚੋਂ ਨਹੀਂ ਘਟੇ ਨਹੀਂ ਕੁਝ।
ਸੋ ਆਪਾਂ ਸੁਣਿਆ ਕਿ ਸਰਬਜੀਤ ਸਿੰਘ ਸੋਹਲ ਜੋ ਇਹ ਗੱਲ ਕਹਿੰਦੇ ਨੇ ਕਿ ਹੁਣ ਤੱਕ ਇਸ ਧੜੇ ਨੇ ਅਜੇ ਤੱਕ ਪੁਨਰ ਸਰਜੀਤੀ ਆਪਣਾ ਨਾਮ ਰਜਿਸਟ੍ਰੇਸ਼ਨ ਨਹੀਂ ਕਰਵਾਇਆ।
ਸੋ ਜ਼ਰੂਰੀ ਨਹੀਂ ਕਿ ਕੋਈ ਵੀ ਪਾਰਟੀ, ਕੋਈ ਵੀ ਧੜਾ ਆਪਣਾ ਨਾਮ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਹੀ ਜਿਹੜਾ ਲੋਕਾਂ 'ਚ ਜਾਵੇ ਜਾਂ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਹੀ ਆਪਣੇ ਧੜੇ ਨੂੰ ਜਾਂ ਆਪਣੇ ਨਵੇਂ ਨਾਮ ਨੂੰ ਲੋਕਾਂ ਵਿੱਚ ਲੈ ਕੇ ਜਾਵੇ ਕਿ ਸਾਡਾ ਨਾਮ ਇਹੀ ਆ। ਜਦੋਂ ਇੱਕ ਧੜਾ, ਇੱਕ ਪਾਰਟੀ, ਇੱਕ ਸੰਗਠਨ ਆਪਣਾ ਨਾਮ ਲੈ ਕੇ ਲੋਕਾਂ 'ਚ ਜਾ ਰਿਹਾ, ਮੀਡੀਆ 'ਚ ਜਾ ਰਿਹਾ, ਬਕਾਇਦਾ ਸੋਸ਼ਲ ਮੀਡੀਆ ਤੇ ਉਸ ਨਾਮ ਨੂੰ ਵਰਤਿਆ ਜਾ ਰਿਹਾ, ਤਾਂ ਫਿਰ ਹੁਣ ਕੀ ਮੰਨ ਲਿਆ ਜਾਵੇ ਕਿ ਇਸ ਧੜੇ ਨੇ ਇੱਕ ਵੱਖਰੀ ਪਾਰਟੀ ਬਣਾ ਲਈ ਹੈ ਤੇ ਸੁਖਬੀਰ ਸਿੰਘ ਬਾਦਲ ਦਾ ਜੋ ਸ਼੍ਰੋਮਣੀ ਅਕਾਲੀ ਦਲ ਹੈ, ਜੋ ਉਸ ਨੂੰ ਖੋਹਣ ਦੀਆਂ, ਉਸ ਨੂੰ ਵਾਪਸ ਲੈਣ ਦੀਆਂ ਜੋ ਕਿਆਸ ਰਾਈਆਂ ਸੀ, ਉਸ ਨੂੰ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਸੋ ਕੁਝ ਮਾਹਰ ਇਹ ਵੀ ਕਹਿੰਦੇ ਨੇ ਕਿ ਕਿੰਨਾ ਚੰਗਾ ਹੁੰਦਾ ਜੇਕਰ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਤੋਂ ਅਕਾਲੀ ਦਲ ਲੈਣ ਦੇ ਲਈ, ਚੋਣ ਨਿਸ਼ਾਨ ਤੱਕੜੀ ਲੈਣ ਦੇ ਲਈ, ਦਫ਼ਤਰ ਲੈਣ ਦੇ ਲਈ, ਉਹਦੇ ਖਾਤੇ ਵਾਪਸ ਲੈਣ ਦੇ ਲਈ ਅਦਾਲਤ ਜਾਂਦਾ ਜਾਂ ਫਿਰ ਚੋਣ ਕਮਿਸ਼ਨ ਕੋਲ ਜਾਂਦਾ। ਜਿੱਤ ਹਾਰ ਇੱਕ ਵੱਖਰੀ ਗੱਲ ਹੈ। ਦੋ ਟੀਮਾਂ ਲੜਨੀਆਂ ਤਾਂ ਜਿੱਤਣਾ ਇੱਕ ਨੇ ਪੱਕਾ, ਇੱਕ ਨੇ ਹਾਰਨਾ ਹੁੰਦਾ ਹੀ ਹੈ। ਸੋ ਇਸ ਕਰਕੇ ਜ਼ਰੂਰੀ ਨਹੀਂ ਕਿ ਪਹਿਲਾਂ ਹੀ ਹਾਰ ਮੰਨ ਲਈ ਜਾਵੇ। ਸੋ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਵਾਂ ਧੜਾ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚੋਣ ਕਮਿਸ਼ਨ ਕੋਲ ਜਾ ਸਕਦਾ ਹੈ, ਅਦਾਲਤ ਜਾ ਸਕਦਾ ਹੈ। ਪਰ ਜੋ ਹਵਾਲੇ ਸੂਤਰਾਂ ਤੋਂ ਖਬਰ ਮਿਲ ਰਹੀ ਹੈ, ਅਜੇ ਤੱਕ ਇਸ ਧੜੇ ਦੇ ਵਿਚਕਾਰ ਆਪਸੀ ਮਤਭੇਦ ਜਾਰੀ ਨੇ। ਸੋ ਇਹਨਾਂ ਦੀ ਆਪਸੀ ਸੰਗਠਨ ਨੂੰ ਲੈ ਕੇ ਗੱਲਬਾਤ ਕਿਸੇ ਨੇਪਰੇ ਨਹੀਂ ਚੜ੍ਹ ਰਹੀ। ਸੋ ਸ਼ਾਇਦ ਇਸੇ ਕਰਕੇ ਪੱਚੀ ਸਤੰਬਰ ਨੂੰ ਜੋ ਹੋਣ ਵਾਲਾ ਇਸ ਨਵੇਂ ਧੜੇ ਦਾ ਜੋ ਜਨਰਲ ਸੂਬਾਈ ਇਜਲਾਸ ਸੀ, ਉਹ ਮੁਅੱਤਲ ਕਰ ਦਿੱਤਾ ਗਿਆ। ਮੁਅੱਤਲ ਕਰਨ ਦੇ ਕਾਰਨ ਕੀ ਰਹੇ ਨੇ? ਸੋ ਜੋ ਪਾਰਟੀ ਦੀ ਅਗਵਾਈ ਕਰ ਰਹੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤਾਂ ਇਹ ਗੱਲ ਕਹਿੰਦੇ ਨੇ ਕਿ ਅਸੀਂ ਸਮੀਖਿਆ ਕੀਤੀ, ਪਾਰਟੀ ਦੀ ਸਮੀਖਿਆ ਕੀਤੀ, ਰਾਜਨੀਤਿਕ ਹਾਲਾਤਾਂ ਦੀ ਸਮੀਖਿਆ ਕੀਤੀ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਸਮੀਖਿਆ ਕੀਤੀ ਹੈ। ਸੋ ਜਿਸ ਤੋਂ ਇਹ ਸਾਹਮਣੇ ਆਇਆ ਕਿ ਪੰਜਾਬ ਦੇ ਹਾਲਾਤ ਅਜੇ ਠੀਕ ਨਹੀਂ, ਪੰਜਾਬ ਦੇ ਬਹੁਗਿਣਤੀ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਭਾਰੀ ਮਾਰ ਹੋਈ ਹੈ, ਇਸ ਕਰਕੇ ਲੋਕਾਂ ਦੀ ਸੇਵਾ ਜ਼ਰੂਰੀ ਹੈ, ਲੋਕਾਂ ਜਾਣਾ ਜ਼ਰੂਰੀ ਹੈ। ਸੋ ਅਸੀਂ ਆਪਣੇ ਪੂਰੇ ਸੰਗਠਨ ਨੂੰ, ਆਪਣੀ ਪੂਰੀ ਲੀਡਰਸ਼ਿਪ ਨੂੰ ਹੁਕਮ ਦਿੱਤੇ ਆ, ਆਦੇਸ਼ ਦਿੱਤੇ ਆ ਕਿ ਉਹ ਲੋਕਾਂ ਜਾਣ, ਲੋਕਾਂ ਦੀ ਸੇਵਾ ਕਰਨ, ਕਿੰਨਾ ਵੀ ਹਾਲਾਤਾਂ ਵਿੱਚ ਸੇਵਾ ਕੀਤੀ ਜਾਵੇ, ਪਰ ਲੋਕਾਂ ਦੀ ਸੇਵਾ ਜ਼ਰੂਰੀ ਹੈ। ਸੋ ਇਸ ਕਰਕੇ ਹੁਣ ਇਹ ਸੂਬਾਈ ਜਨਰਲ ਇਜਲਾਸ ਕਦੋਂ ਹੋਏਗਾ, ਸੰਗਠਨ ਕਦੋਂ ਬਣੇਗਾ, ਕਿਉਂਕਿ ਕੋਈ ਵੀ ਸੰਸਥਾ, ਕੋਈ ਵੀ ਪਾਰਟੀ ਬਿਨਾਂ ਸੰਗਠਨ ਤੋਂ ਨਹੀਂ ਚੱਲ ਸਕਦੀ। ਸੋ ਇਸ ਕਰਕੇ ਜੇਕਰ ਇਹ ਪਾਰਟੀ ਸੰਗਠਨ ਨਹੀਂ ਬਣਾਏਗੀ ਤਾਂ ਫਿਰ ਪਿੰਡ ਤੱਕ, ਗਲੀ ਤੱਕ, ਮੁਹੱਲੇ ਤੱਕ ਇਸ ਪਾਰਟੀ ਕਿਵੇਂ ਸਰਵਾਈਵ ਕਰੇਗੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੇ ਬਰਾਬਰ ਕਿਵੇਂ ਖੜੀ ਹੋ ਸਕੇਗੀ? ਸੋ ਇਹ ਸਾਰੇ ਸਵਾਲ ਨੇ ਜੋ ਅਜੇ ਤੱਕ ਬਰਕਰਾਰ ਨੇ। ਸੋ ਇਹਨਾਂ ਸਵਾਲਾਂ ਦੇ ਜਵਾਬ ਜਾਂ ਪਾਰਟੀ ਦੇ ਸਕਦੀ ਹੈ, ਜਾਂ ਮਾਹਰ ਦੇ ਸਕਦੇ ਨੇ, ਜਾਂ ਪਾਰਟੀ ਦੀ ਲੀਡਰਸ਼ਿਪ ਦੇ ਸਕਦੀ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.